ਤੁਸੀਂ ਵੀ ਚੰਨ ਵਾਂਗੂ ਆਪਣਾ ਚਿਹਰਾ ਚਮਕਾਉਣਾ ਚਾਹੁੰਦੇ ਹੋ ਤਾਂ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ ਨਾਰੀਅਲ ਤੇਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਗੋਲਡਨ ਕਰੀਮ ਬਣਾ ਕੇ ਰੱਖ ਲਓ, ਨਾਈਟ ਨੂੰ ਲਗਾਉਣਾ ਸ਼ੁਰੂ ਕਰ ਦਿਓ।
ਹਾਂਜੀ, ਸਰਦੀਆਂ ਵਿੱਚ ਤੁਸੀਂ ਵੀ ਆਪਣੀ ਸਕਿਨ ਨੂੰ ਚੰਨ ਵਾਂਗੂ ਚਮਕਾਉਣਾ ਚਾਹੁੰਦੇ ਹੋ, ਆਪਣੀ ਸਕਿਨ ਨੂੰ ਬ੍ਰਾਈਟ ਰੱਖਣਾ ਚਾਹੁੰਦੇ ਹੋ, ਖੁਸ਼ਕੀ ਤੋਂ ਬਚਾ ਕੇ ਰੱਖਣਾ ਚਾਹੁੰਦੇ ਹੋ, ਕਿਉਂਕਿ ਸਰਦੀਆਂ 'ਚ ਖਾਸ ਕਰਕੇ ਸਾਨੂੰ ਆਪਣੀ ਸਕਿਨ ਦਾ ਧਿਆਨ ਜਿਹੜਾ ਹੈ ਨਾ ਬਹੁਤ ਜ਼ਿਆਦਾ ਰੱਖਣਾ ਪੈਂਦਾ ਹੈ, ਕਿਉਂਕਿ ਸਰਦੀ ਦੇ ਵਿੱਚ ਸਾਡੀ ਸਕਿਨ ਜਿਹੜੀ ਹੈ ਰੁੱਖੀ ਸੁੱਖੀ ਹੋ ਜਾਂਦੀ ਹੈ। ਤੇ ਇਹਨੂੰ ਕਿਸ ਤਰ੍ਹਾਂ ਕੇਅਰ ਕਰਕੇ ਆਪਾਂ ਰੱਖ ਸਕਦੇ ਹਾਂ, ਕਿਹੜੀਆਂ ਚੀਜ਼ਾਂ ਇਸਤੇਮਾਲ ਕਰਕੇ ਇਹਨੂੰ ਆਪਾਂ ਬ੍ਰਾਈਟ ਤੇ ਖੂਬਸੂਰਤ ਬਣਾ ਸਕਦੇ ਹਾਂ, ਤਾਂ ਜੋ ਡਰਾਈਨੈਸ ਜਿਹੜੀ ਹੈ ਨਾ ਸਾਡੇ ਸਕਿਨ ਤੇ ਬਿਲਕੁਲ ਨਾ ਆਵੇ, ਸਾਡੀ ਸਕਿਨ ਇੱਕਦਮ ਚਮਕਦੀ ਰਹੇ, ਸਾਡੀ ਸਕਿਨ ਜਿਹੜੀ ਹੈ ਇੱਕਦਮ ਗੋਰੀ ਚਿੱਟੀ ਰਹੇ, ਅਸੀਂ ਧੁੱਪ ਵਿੱਚ ਵੀ ਬੈਠ ਜਾਈਏ ਸਰਦੀ ਵਿੱਚ ਤਾਂ ਸਾਡੀ ਸਕਿਨ ਤੇ ਕੋਈ ਵੀ ਮਾੜਾ ਅਸਰ ਨਾ ਪਵੇ, ਕਿਉਂਕਿ ਸਰਦੀ ਵਿੱਚ ਖਾਸ ਕਰਕੇ ਸਾਨੂੰ ਆਪਣੀ ਸਕਿਨ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਾਂ ਅੱਜ ਤੁਹਾਡੇ ਨਾਲ ਜਿਹੜੀ ਰੈਮਡੀ ਸ਼ੇਅਰ ਕਰਨ ਲੱਗੇ ਆ, ਇਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਕੇ ਨਾਰੀਅਲ ਦੇ ਤੇਲ ਵਿੱਚ ਜਿਹੜੀਆਂ ਚੀਜ਼ਾਂ ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਇਹਨਾਂ ਚੀਜ਼ਾਂ ਨੂੰ ਇਹਦੇ ਵਿੱਚ ਪਾ ਕੇ ਮਿਕਸ ਬਣਾ ਕੇ ਤੁਸੀਂ ਬਿਊਟੀਫੁਲ ਜੀ ਕਰੀਮ ਬਣਾ ਕੇ ਆਪਣੇ ਫੇਸ ਤੇ ਡੇਲੀ ਲਗਾਉਣਾ ਸ਼ੁਰੂ ਕਰ ਦੇਵੋਗੇ ਨਾ, ਰਾਤ ਨੂੰ ਤੁਸੀਂ ਲਗਾ ਕੇ ਸਵੇਰੇ ਫੇਸ ਨੂੰ ਵਾਸ਼ ਕਰੋਗੇ ਨਾ, ਜਦੋਂ ਤੁਸੀਂ ਸਵੇਰੇ ਉੱਠੋਗੇ ਤੁਹਾਡਾ ਚਿਹਰਾ ਜਿਹੜਾ ਇੱਕਦਮ ਫੁੱਲਾਂ ਵਾਂਗੂ ਖਿਲਿਆ ਤੇ ਇੱਕਦਮ ਚਮਕਦਾਰ, ਜਿੱਦਾਂ ਹੀ ਸੂਰਜ ਦੀਆਂ ਕਿਰਨਾਂ ਜਿਹੜੀਆਂ ਨੇ ਚਮਕਣਗੀਆਂ ਉਦਾਂ ਹੀ ਤੁਹਾਡੀ ਸਕਿਨ ਚਮਕਣ ਲੱਗ ਜਾਏਗੀ। ਬਸ ਕੁਝ ਹੀ ਚੀਜ਼ਾਂ ਨੇ ਜਿਹੜੀਆਂ ਸਾਡੇ ਕਿਚਨ ਵਿੱਚ ਪਈਆਂ ਹੁੰਦੀਆਂ ਨੇ, ਉਹਨਾਂ ਦਾ ਇਸਤੇਮਾਲ ਕਰਕੇ ਤੇ ਉਹਨੂੰ ਆਪਾਂ ਆਪਣੀ ਸਕਿਨ ਤੇ ਲਗਾ ਕੇ ਬਹੁਤ ਹੀ ਬਿਊਟੀਫੁਲ ਜਿਹਾ ਗਲੋ ਦੇ ਸਕਨੇ ਆ। ਚਲੋ ਜੀ, ਚੱਲਦੇ ਹਾਂ ਕਿਚਨ ਵਿੱਚ, ਤੁਹਾਡੇ ਨਾਲ ਸ਼ੇਅਰ ਕਰਦੇ ਆ ਰੈਮਡੀ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਤੁਹਾਡੇ ਜਿਹੜੀ ਵੀ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਹੋਏਗੀ ਤਾਂ ਹੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਤੁਹਾਡੇ ਸਪੋਰਟ ਔਰ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਚਲੋ ਜੀ, ਫਿਰ ਚੱਲਦੇ ਹਾਂ ਕਿਚਨ 'ਚ।
ਤੇ ਹਾਂਜੀ, ਇਸ ਗੋਲਡਨ ਕਰੀਮ ਨੂੰ ਬਣਾਉਣ ਲਈ, ਗੋਲਡਨ ਫੇਸ਼ੀਅਲ ਬਣਾਉਣ ਲਈ ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਚਾਹੀਦਾ ਇੱਥੇ ਨਾਰੀਅਲ ਤੇਲ। ਇਹ ਨਾਰੀਅਲ ਤੇਲ ਹੈ, ਇਹਦੇ ਵਿੱਚ ਮੈਂ 7 ਤੋਂ 8 ਲੌਂਗ ਜਿਹੜੇ ਪਾ ਕੇ ਰੱਖੇ ਹੋਏ ਨੇ। ਅੱਧੀ ਤੋਂ ਘੱਟ ਡੱਬੀ ਤੇਲ ਹੈ, ਉਹਦੇ ਵਿੱਚ 7-8 ਮੈਂ ਲੌਂਗ ਹਮੇਸ਼ਾ ਪਾ ਕੇ ਰੱਖਣੀ ਹੈ, ਕਿਉਂਕਿ ਇਹ ਮੈਂ ਸਕਿਨ ਲਈ ਹੀ ਤੇਲ ਰੱਖਿਆ ਹੋਇਆ ਨਾਰੀਅਲ ਦਾ। ਡਾਬਰ ਦਾ ਨਾਰੀਅਲ ਤੇਲ ਲੈਣਾ, ਵਧੀਆ ਕੰਪਨੀ ਦਾ ਲੈਣਾ ਤੁਸੀਂ। ਤੇ ਜਿਹੜਾ ਇਹ ਲੌਂਗ ਹੁੰਦੇ ਨੇ, ਸਾਡੀ ਸਕਿਨ ਨੂੰ ਬ੍ਰਾਈਟ ਤੇ ਗੋਰਾ ਕਰਨ ਵਿੱਚ ਬਹੁਤ ਕਾਰਗਰ ਹੁੰਦੇ ਨੇ, ਸਾਡੀਆਂ ਛਾਈਆਂ ਨੂੰ ਠੀਕ ਕਰਦੇ ਨੇ। ਨਾਰੀਅਲ ਤੇਲ ਔਰ ਇਹਦੇ ਵਿੱਚ ਲੌਂਗ ਜਿਹੜੇ ਮਿਕਸ ਕੀਤੇ ਸੀ, ਉਹ ਮੈਂ ਅੱਧਾ ਚਮਚ ਲੈ ਲਿਆ ਏ। ਤੇ ਇੱਕ ਚਮਚ ਪਾ ਲੈਣਾ ਇੱਥੇ ਐਲੋਵੀਰਾ ਜੈਲ। ਜਿਹੜੀ ਐਲੋਵੀਰਾ ਜੈਲ ਮਾਰਕੀਟ ਵਾਲੀ ਹੁੰਦੀ ਉਹੀ ਪਾਣੀ ਹੈ, ਘਰ ਵਾਲੀ ਐਲੋਵੀਰਾ ਨਹੀਂ ਪਾਣੀ ਹੈਗੀ। ਤੇ ਤੁਸੀਂ ਲੈਣਾ ਇੱਕ ਚਮਚ ਰੋਜ਼ ਵਾਟਰ, ਡਾਬਰ ਦਾ ਰੋਜ਼ ਵਾਟਰ ਲੈਣਾ ਹੈ, ਕੋਈ ਵੀ ਕਿਸੇ ਵੀ ਕੰਪਨੀ ਦਾ ਨਹੀਂ ਲੈਣਾ ਤੁਸੀਂ। ਜਿਹੜਾ ਡਾਬਰ ਦਾ ਹੁੰਦਾ ਬਹੁਤ ਹੀ ਵਧੀਆ ਹੁੰਦਾ ਤੇ ਪਿਓਰ ਹੁੰਦਾ, ਨੈਚੁਰਲ ਹੁੰਦਾ, ਇਹਦੇ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੁੰਦੀ ਕਿ ਜਿਹੜੀ ਸਾਡੇ ਚਿਹਰੇ ਤੇ ਕੋਈ ਐਲਰਜੀ ਕਰੇ। ਡਾਬਰ ਦਾ ਰੋਜ਼ ਵਾਟਰ ਲੈ ਲਓ ਵਧੀਆ ਵਾਲਾ। ਤੇ ਇਹਦੇ ਵਿੱਚ ਪਾਉਣਾ ਇੱਕ ਚਮਚਾ ਆਪਾਂ ਅਲਸੀ ਵਾਲੀ ਜੈਲ ਜਿਹੜੀ ਮੈਂ ਬਣਾ ਕੇ ਰੱਖੀ ਹੋਈ ਹੈ। ਅਲਸੀ ਨੂੰ ਉਬਾਲ ਕੇ ਉਹਦੀ ਜੈਲ ਬਣਾ ਕੇ ਕਿਸੇ ਕੱਪੜੇ ਦੇ ਵਿੱਚ ਛਾਣ ਕੇ ਉਹਦੀ ਜੈਲ ਨੂੰ ਕੱਢ ਲੈਣਾ ਤੇ ਉਹ ਸਟੋਰ ਕਰਕੇ, ਵੈਸੇ ਮੈਂ ਕਰੀਮ ਪਹਿਲਾਂ ਹੀ ਬਣਾ ਕੇ ਰੱਖੀ ਹੋਈ ਹੈ। ਇਹ ਮੈਂ ਉਹਨਾਂ ਲਈ ਦੱਸ ਰਹੀ ਹਾਂ ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ ਹੈਗਾ, ਜਿਹੜੇ ਨਵੇਂ ਜੁੜੇ ਆ। ਤੇ ਇਸ ਕਰੀਮ ਨੂੰ ਇਸ ਤਰੀਕੇ ਨਾਲ ਬਣਾ ਕੇ ਨਾਈਟ ਨੂੰ ਲਗਾਉਣਾ ਸ਼ੁਰੂ ਕਰ ਦੇਵੋ, ਫੇਸ਼ੀਅਲ ਕਰਨਾ ਸ਼ੁਰੂ ਕਰ ਦੇਵੋ ਗੋਲਡਨ ਵਾਲਾ, ਤੁਹਾਡੀ ਸਕਿਨ ਵੀ ਇੱਕਦਮ ਗੋਲਡਨ ਟਾਈਪ ਹੋ ਜਾਏਗੀ।
ਤੇ ਹਾਂਜੀ, ਤੁਸੀਂ ਦੇਖ ਲਿਆ ਹੈ ਕਿੰਨੇ ਸੌਖੇ ਤਰੀਕੇ ਨਾਲ ਇਹ ਵਾਲੀ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਇਸ ਕਰੀਮ ਨੂੰ ਬਣਾ ਕੇ ਤੁਸੀਂ ਕਿਸੇ ਵੀ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਇਹ ਡੱਬੀ 'ਚ ਮੈਂ ਪਹਿਲਾਂ ਵੀ ਬਣਾਈ ਹੋਈ ਸੀਗੀ ਤੇ ਹੁਣ ਮੈਂ ਦੁਬਾਰਾ ਇਹਦੇ ਵਿੱਚ ਸਾਰੀ ਸਟੋਰ ਕਰ ਦਿੱਤੀ। ਤੁਹਾਨੂੰ ਬਣਾ ਕੇ ਤਾਂ ਦੱਸੀਏ ਤਾਂ ਜੋ ਤੁਹਾਨੂੰ ਪੂਰੀ ਕੱਲੀ ਕੱਲੀ ਇੰਗਰੀਡੀਐਂਟ ਦਾ ਪਤਾ ਚੱਲ ਜਾਵੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ ਨੇ ਆਪਾਂ। ਜਿਹੜੀਆਂ ਜਿਹੜੀਆਂ ਆਪਾਂ ਚੀਜ਼ਾਂ ਪਾਈਆਂ ਨੇ, ਖਾਸ ਕਰਕੇ ਜਿਹੜੀ ਸਰਦੀ ਦੇ ਵਿੱਚ ਸਾਡੀ ਸਕਿਨ ਹੁੰਦੀ ਹੈ ਨਾ ਰੁੱਖੀ ਸੁੱਖੀ, ਤੇ ਜਦੋਂ ਆਪਾਂ ਉੱਤੇ ਲਗਾਉਂਦੇ ਹਾਂ ਸਾਡੀ ਸਕਿਨ ਦੀ ਡਰਾਈਨੈਸ ਖਤਮ ਹੋ ਜਾਂਦੀ ਹੈ, ਸਕਿਨ ਦੀ ਚਮਕ ਜਿਹੜੀ ਵੱਧ ਜਾਂਦੀ ਹੈ, ਸਕਿਨ ਦੇ ਅੰਦਰ ਤੱਕ ਜਾ ਕੇ ਤੇ ਸਾਡੀ ਸਕਿਨ ਨੂੰ ਰਿਪੇਅਰ ਕਰਦੀ ਹੈ, ਕਿਉਂਕਿ ਸਰਦੀਆਂ ਦੇ ਵਿੱਚ ਖਾਸ ਕਰਕੇ ਸਕਿਨ ਰੁੱਖੀ ਹੁੰਦੀ ਹੈ, ਕਿਉਂਕਿ ਇਹ ਮੌਸਮ ਖੁਸ਼ਕ ਹੁੰਦਾ ਹੈ। ਕਈਆਂ ਨੂੰ ਪਤਾ ਨਹੀਂ ਹੁੰਦਾ, ਕਈਆਂ ਨੂੰ ਇਹ ਹੁੰਦਾ ਹੈ ਕਿ ਸਰਦੀ ਆ ਗਈ ਹੈ, ਜਿਹੜੀ ਸਾਡੀ ਸਕਿਨ ਹੈ ਹੁਣ ਵਧੀਆ ਰਹੇਗੀ, ਪਰ ਸਰਦੀਆਂ ਦੇ ਵਿੱਚ ਜ਼ਿਆਦਾ ਸਾਡੀ ਸਕਿਨ ਖਰਾਬ ਹੁੰਦੀ ਹੈ ਕਿਉਂਕਿ ਇਹ ਖੁਸ਼ਕ ਹੁੰਦੀ ਹੈ ਸਰਦੀ, ਠੀਕ ਹੈ। ਤੇ ਇਸ ਕਰਕੇ ਸਾਡੀ ਸਕਿਨ ਜਿਹੜੀ ਹੈ ਨਾ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਹੈ, ਡਲ ਹੋ ਜਾਂਦੀ ਹੈ ਸਕਿਨ, ਸਕਿਨ ਦੇ ਅੰਦਰ ਗਲੋ ਨਹੀਂ ਰਹਿੰਦਾ, ਚਮਕ ਨਹੀਂ ਰਹਿੰਦੀ ਤੇ ਬਹੁਤ ਸਾਰੀਆਂ ਪਰੇਸ਼ਾਨੀਆਂ ਸਾਡੀ ਸਕਿਨ ਦੇ ਅੰਦਰ ਆ ਜਾਂਦੀਆਂ ਨੇ। ਗਰਮੀ ਵਿੱਚ ਇਹ ਹੁੰਦਾ ਹੈ ਕਿ ਅਸੀਂ ਸਕਿਨ ਜਿਹੜੀ ਸਾਡੀ ਪਸੀਨਾ ਛੱਡਦੀ ਰਹਿੰਦੀ ਹੈ, ਪਸੀਨੇ ਦੇ ਨਾਲ ਸਾਡੇ ਜਿਹੜੇ ਪੋਰਸ ਨੇ ਖੁੱਲੇ ਰਹਿੰਦੇ ਨੇ ਤੇ ਜਿਹੜੀ ਅੰਦਰ ਡਸਟ ਫਸੀ ਹੁੰਦੀ ਹੈ ਪਸੀਨੇ ਰਾਹੀਂ ਨਿਕਲਦੀ ਰਹਿੰਦੀ ਹੈ, ਸਕਿਨ ਸਾਡੀ ਗਲੋ ਕਰਦੀ ਰਹਿੰਦੀ ਹੈ। ਸਰਦੀਆਂ ਵਿੱਚ ਸਾਡੀ ਸਕਿਨ ਨੂੰ ਪਸੀਨਾ ਨਹੀਂ ਆਉਂਦਾ, ਜਿਹੜੀ ਵੀ ਡਸਟ ਪੈਂਦੀ ਹੈ, ਜਿਹੜੀ ਵੀ ਮਿੱਟੀ ਧੂੜ ਮਿੱਟੀ ਪੈਂਦੀ ਹੈ, ਉਹ ਸਾਡੀ ਸਕਿਨ ਦੇ ਅੰਦਰ ਤੱਕ ਹੀ ਚਲੇ ਜਾਂਦੀ ਹੈ ਤੇ ਉਹਦੇ ਨਾਲ ਸਾਡੀ ਸਕਿਨ ਜਿਹੜੀ ਹੈ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਪੋਲਿਊਸ਼ਨ ਬਹੁਤ ਹੋ ਚੁੱਕਾ ਹੈ। ਪੋਲਿਊਸ਼ਨ ਜਦੋਂ ਅੰਦਰ ਤੱਕ ਜਾਂਦਾ ਹੈ ਸਕਿਨ ਦੇ, ਧੂੜ ਮਿੱਟੀ ਜਾਂਦੀ ਹੈ, ਧੁੱਪ ਜਾਂਦੀ ਹੈ ਵਾਲੀ ਜਿਹੜੀ ਚੰਗੀ ਲੱਗਦੀ ਸਰਦੀਆਂ ਵਿੱਚ, ਤੇ ਸਾਡੀ ਸਕਿਨ ਜਿਹੜੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਆਹ ਵਾਲੀ ਕਰੀਮ ਜਿਹੜੀ ਜਦੋਂ ਤੁਸੀਂ ਲਗਾਣੀ ਸ਼ੁਰੂ ਕਰ ਦਿੱਤੀ ਤੇ ਜਿਉਂ-ਜਿਉਂ ਤੁਹਾਡੀ ਸਕਿਨ ਦੇ ਅੰਦਰ ਤੱਕ ਜਾਏਗੀ, ਤੁਹਾਨੂੰ 5-10 ਮਿੰਟਾਂ ਦੇ ਵਿੱਚ ਵਿੱਚ ਹੀ ਪਤਾ ਚੱਲਣ ਲੱਗ ਜਾਏਗਾ ਕਿ ਸਾਡੀ ਸਕਿਨ ਬਹੁਤ ਵਧੀਆ ਗਲੋ ਦੇਣ ਲੱਗ ਗਈ ਹੈ। ਜਿਉਂ-ਜਿਉਂ ਤੁਸੀਂ ਲਗਾਓਗੇ ਸਕਿਨ ਤੁਹਾਡੀ ਰਿਪੇਅਰ ਹੁੰਦੀ ਰਹੇਗੀ। ਪੂਰੀ ਸਰਦੀ ਇਸ ਕਰੀਮ ਨੂੰ ਬਣਾ ਕੇ ਲਗਾਉਣਾ ਸ਼ੁਰੂ ਕਰ ਦੇਵੋ ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਰੁੱਖੀ ਸੁੱਖੀ ਹੋਣ ਤੋਂ ਬਚ ਜਾਵੇ। ਤੁਸੀਂ ਆਪਣੇ ਪੂਰੇ ਬਾਹਾਂ ਤੇ ਲਗਾ ਸਕਦੇ ਹੋ, ਨੈਕ ਤੇ ਲਗਾ ਲਓ, ਬੋਡੀ ਦੇ ਕਿਸੇ ਵੀ ਪਾਰਟ ਤੇ ਤੁਸੀਂ ਇਸ ਕਰੀਮ ਨੂੰ ਲਗਾ ਸਕਦੇ ਹੋ। ਇੱਕ ਗੱਲ ਹੋਰ, ਰਾਤ ਨੂੰ ਸੌਣ ਲੱਗੇ ਆਪਣੀ ਧੁੰਨੀ ਵਿੱਚ ਆਇਲ ਜ਼ਰੂਰ ਪਾਇਆ ਕਰੋ, ਸਰੋਂ ਦਾ ਪਾ ਲਿਆ ਕਰੋ, ਚਾਹੇ ਤੁਸੀਂ ਦੇਸੀ ਘਿਓ ਦੀਆਂ 2 ਬੂੰਦਾਂ ਜਦੋਂ ਆਪਣੇ ਧੁੰਨੀ 'ਚ ਪਾਣੀਆਂ ਸ਼ੁਰੂ ਕਰ ਦਿੱਤੀਆਂ ਨਾ, ਤੁਹਾਡੇ ਜਿਹੜੇ ਬੁੱਲ ਸੁੱਕਦੇ ਨੇ ਜਿਨ੍ਹਾਂ ਦੇ ਸਰਦੀ ਵਿੱਚ, ਉਹ ਵੀ ਨਹੀਂ ਸੁੱਕਣ ਲੱਗੇ, ਪਿੰਕ ਪਿੰਕ ਰਹਿਣਗੇ। ਸਕਿਨ ਸੁੱਖੀ ਰੁੱਖੀ ਰਹਿੰਦੀ ਹੈ, ਉਹ ਵੀ ਤੁਹਾਡੀ ਸਕਿਨ ਜਿਹੜੀ ਚਮਕਣ ਲੱਗ ਜਾਏਗੀ। ਅੱਖਾਂ ਦੀ ਰੋਸ਼ਨੀ ਘੱਟ ਰਹੀ ਹੈ, ਅੱਖਾਂ ਦੀ ਰੋਸ਼ਨੀ ਵਧੇਗੀ, ਸਕਿਨ ਜਿਹੜੀ ਇੱਕਦਮ ਗਲੋਇੰਗ ਤੇ ਬੇਦਾਗ ਹੋ ਜਾਵੇਗੀ। ਇਹਨਾਂ ਛੋਟੀ ਛੋਟੀਆਂ ਚੀਜ਼ਾਂ ਦਾ ਜਦੋਂ ਤੁਸੀਂ ਧਿਆਨ ਰੱਖਣ ਲੱਗ ਗਏ ਨਾ, ਤੁਹਾਡੀ ਸਕਿਨ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੀ ਪੈਣੀ ਨਹੀਂ ਹੈਗੀ। ਜਿਵੇਂ ਮੰਨ ਲਓ ਆਪਾਂ ਕਈ ਵਾਰ ਵਿਆਹ ਸ਼ਾਦੀ ਅਚਾਨਕ ਕੋਈ ਫੰਕਸ਼ਨ ਆ ਜਾਂਦਾ ਤੇ ਸਾਨੂੰ ਇਹ ਹੁੰਦਾ ਕਿ ਸਾਡੀ ਸਕਿਨ ਤੇ ਗਲੋ ਨਹੀਂ ਹੈਗਾ, ਵੀ ਅਸੀਂ ਕਿਸੇ ਪਾਰਲਰ 'ਚ ਜਾਈਏ, ਫੇਸ਼ੀਅਲ ਕਰਵਾ ਲਈਏ ਜਾਂ ਇਹ ਕਰਵਾ ਲਈਏ, ਐਰਾ ਵੇਰਾ ਕਰਵਾ ਲਈਏ ਤੇ ਸਾਡੀ ਸਕਿਨ ਚਮਕ ਜਾਏਗੀ। ਨਹੀਂ ਜੀ, ਸਕਿਨ ਸਗੋਂ ਜ਼ਿਆਦਾ ਜਿਹੜੀ ਹੈ ਉਹ ਹੋ ਜਾਂਦੀ ਹੈ ਖਰਾਬ। ਤੇ ਇਹ ਵਾਲਾ ਗੋਲਡਨ ਫੇਸ਼ੀਅਲ ਤੇ ਗੋਲਡਨ ਕਰੀਮ ਦੋਨੋਂ ਹੀ ਚੀਜ਼ਾਂ ਇਹਦੇ ਵਿੱਚ ਮਿਕਸ ਨੇ। ਇਹਨੂੰ ਤੁਸੀਂ ਮਸਾਜ ਵੀ ਕਰ ਸਕਦੇ ਹੋ, 5-6 ਮਿੰਟ ਤੁਸੀਂ ਮਸਾਜ ਕਰਕੇ ਤੇ ਫਿਰ ਤੁਸੀਂ ਇਹਨੂੰ ਲਗਾ ਕੇ ਸਾਰੀ ਨਾਈਟ, ਪੂਰੀ ਨਾਈਟ ਇਹਨੂੰ ਛੋੜ ਦੇਣਾ ਹੈ। ਸਵੇਰੇ ਸਵੇਰ ਉੱਠ ਕੇ ਤੁਸੀਂ ਆਪਣੇ ਫੇਸ ਨੂੰ ਜਦੋਂ ਵਾਸ਼ ਕਰੋਗੇ ਨਾ, ਤੇ ਤੁਸੀਂ ਦੇਖਿਓ ਤੁਹਾਡੀ ਸਕਿਨ ਇੰਨੀ ਚਮਕਦਾਰ ਤੇ ਇੰਨੀ ਗਲੋਇੰਗ ਹੋ ਜਾਣੀ ਹੈ ਕਿ ਸਾਰੇ ਹੈਰਾਨ ਹੋ ਜਾਣਗੇ ਕਿ ਵਾਕਈ ਬਹੁਤ ਵਧੀਆ ਚੀਜ਼ ਹੈ। ਇਸ ਕਰੀਮ ਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ, ਮੇਰੇ ਦੱਸੇ ਹੋਏ ਤਰੀਕੇ ਨਾਲ ਬਣਾ ਲਓ। ਇਹਨਾਂ ਚੀਜ਼ਾਂ ਨੂੰ, ਜਿਹੜੀਆਂ ਚੀਜ਼ਾਂ ਮੈਂ ਵਿੱਚ ਪਾਈਆਂ ਨੇ, ਨਹੀਂ ਪਤਾ ਲੱਗਾ ਦੁਬਾਰਾ ਵੀਡੀਓ ਦੇਖ ਲਓ। ਇਹਨਾਂ ਚੀਜ਼ਾਂ ਨੂੰ ਵਿੱਚ ਮਿਕਸ ਕਰਕੇ ਇਸ ਤਰੀਕੇ ਨਾਲ ਦਵਾਈ ਬਣਾ ਕੇ ਕਰੀਮ ਕਿਸੇ ਵੀ ਡੱਬੀ 'ਚ ਸਟੋਰ ਕਰਕੇ ਤੁਸੀਂ ਫਰਿੱਜ 'ਚ ਰੱਖ ਲਓ। ਹਫਤਾ 15 ਦਿਨ ਕਿਤੇ ਨਹੀਂ ਇਹ ਕਰੀਮ ਜਾਂਦੀ, ਤੁਸੀਂ ਜਿੱਦਾਂ ਮਰਜ਼ੀ ਇਸ ਦਾ ਇਸਤੇਮਾਲ ਕਰ ਸਕਦੇ ਹੋ। ਤੁਹਾਡੇ ਚਿਹਰੇ ਦੀਆਂ ਝੁਰੜੀਆਂ ਵੀ ਠੀਕ ਹੋਣਗੀਆਂ। ਜਿਹੜੀ ਝੁਰੜੀਆਂ ਤੇ ਜਿਹੜੀ ਸਕਿਨ ਲੂਜ਼ ਹੋਣੀ ਸ਼ੁਰੂ ਹੁੰਦੀ ਹੈ, ਛੋਟੇ ਛੋਟੇ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ, ਜਦੋਂ ਸਾਡੀ ਸਕਿਨ ਖੁਸ਼ਕ ਹੋ ਜਾਂਦੀ ਹੈ ਨਾ, ਉਦੋਂ ਹੀ ਇਹ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇ ਆਉਂਦੀਆਂ ਹੁੰਦੀਆਂ ਨੇ। ਕੱਲ੍ਹ ਮੈਂ ਵੀਡੀਓ ਪਾਈ ਸੀ ਤੇ ਇੱਕ ਕਮੈਂਟ ਆਇਆ ਸੀ ਕਿ ਤੁਸੀਂ ਨਾ ਫਿਲਟਰ ਹਟਾ ਕੇ ਮਤਲਬ ਕਿ ਵੀਡੀਓ ਬਣਾਓ, ਤੇ ਤੁਸੀਂ ਦੇਖ ਸਕਦੇ ਹੋ ਕੱਲ੍ਹ ਸ਼ਾਇਦ, ਵੈਸੇ ਤਾਂ ਮੈਂ ਫਿਲਟਰ ਲਗਾਉਂਦੀ ਨਹੀਂ, ਕਿਸੇ ਨੂੰ ਲੱਗਾ ਹੈ ਕਿ ਮੈਂ ਫਿਲਟਰ ਲਗਾਇਆ, ਤੇ ਹੁਣ ਤੁਸੀਂ ਮੇਰੀ ਰੀਅਲ ਸਕਿਨ ਦੇਖ ਸਕਦੇ ਹੋ। ਦੇਖ ਲਓ ਜੀ, ਕੋਈ ਵੀ ਰਿੰਕਲ ਨਹੀਂ ਹੈਗਾ, ਕੋਈ ਵੀ ਪਿੰਪਲ ਨਹੀਂ ਹੈਗਾ, ਕੋਈ ਛਾਈ ਨਹੀਂ ਹੈਗੀ, ਕੋਈ ਦਾਗ ਧੱਬਾ ਨਹੀਂ ਹੈਗਾ, ਬਿਲਕੁਲ ਕਲੀਅਰ ਸਕਿਨ ਹੈ। ਤੇ ਅੱਖਾਂ ਮੇਰੀਆਂ ਜ਼ਰੂਰ ਥੋੜ੍ਹੇ ਜਿਹੇ ਵਿੱਚ ਨੂੰ ਨੇ, ਕਿਉਂਕਿ ਮੈਂ ਸਟਿਚਿੰਗ ਦਾ ਕੰਮ ਕਰਦੀ ਹਾਂ, ਮੈਂ ਹਰ ਵੀਡੀਓ 'ਚ ਤੁਹਾਨੂੰ ਦੱਸਦੀ ਹਾਂ। ਵੈਸੇ ਮੇਰੀ ਸਕਿਨ ਜਿਹੜੀ ਹੈ ਗਲੋਇੰਗ ਔਰ ਬਿਲਕੁਲ ਬੇਦਾਗ ਸਕਿਨ ਹੈ। ਤੇ ਇਹਦੇ ਨਾਲ ਮੈਲ ਉਤਰਦੀ ਆ। ਦੇਖੋ, ਜਦੋਂ ਇਹ ਸੁੱਕ ਜਾਂਦੀ ਹੈ ਨਾ, ਤੇ ਛੋਟੀ ਛੋਟੀ ਮੈਲ ਉਤਰਨੀ ਸ਼ੁਰੂ ਹੋ ਜਾਂਦੀ ਹੈ ਇਹਦੇ ਨਾਲ। ਤੇ ਜਿਹੜਾ ਆਪਣੇ ਕਾਲਾ ਕਾਲਾ ਜੰਮਿਆ ਹੁੰਦਾ ਨਾ ਚਿਹਰੇ ਤੇ, ਜਾਂ ਧੂੜ ਜੰਮੀ ਹੁੰਦੀ ਹੈ, ਚਾਹੇ ਕਿਸੇ ਵੀ ਪ੍ਰਕਾਰ ਨਾਲ ਡਸਟ ਜੰਮੀ ਹੁੰਦੀ ਹੈ, ਸਿੱਕਰੀ ਆਈ ਹੁੰਦੀ ਹੈ ਫੇਸ ਤੇ, ਉਹ ਸਾਰੀ ਹੀ ਮੈਲ ਬਣ ਬਣ ਕੇ ਸਾਡੇ ਸਕਿਨ ਤੋਂ ਉਤਰ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਤੁਸੀਂ ਲਗਾ ਕੇ ਦੇਖਿਓ, ਜਦੋਂ ਤੁਸੀਂ ਚੀਜ਼ ਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋਗੇ ਨਾ, ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਮੈਨੂੰ ਆਪਣਾ ਜਿਹੜਾ ਰਾਏ ਦੱਸਣਾ, ਜ਼ਰੂਰ ਆਪਣੀ ਇਹ ਚੀਜ਼ ਦਾ ਮਤਲਬ ਕਿ ਜਿਹਨਾਂ ਨੂੰ ਫਾਇਦਾ ਮਿਲਿਆ ਤੇ ਉਹ ਜ਼ਰੂਰ ਦੱਸਣਾ। ਕਈਆਂ ਨੂੰ ਫਾਇਦਾ ਮਿਲਿਆ ਹੈ, ਮੇਰੇ ਨਾਲ ਜਿਹੜੇ ਜੁੜੇ ਹੋਏ ਨੇ ਕਾਫੀਆਂ ਨੂੰ ਫਾਇਦਾ ਮਿਲ ਚੁੱਕਾ ਹੈ ਇਹ ਚੀਜ਼ਾਂ ਦਾ। ਬਹੁਤ ਵਧੀਆ ਕਰੀਮ ਹੈ ਤੇ ਤੁਸੀਂ ਵੀ ਇਸਤੇਮਾਲ ਕਰੋ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਰੈਮਡੀਆਂ ਜਿਹੜੀਆਂ ਨੇ ਸ਼ੇਅਰ ਕਰਦੇ ਰਵਾਂਗੇ। ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਸੋਹਣੇ ਜਿਹੇ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਕਮੈਂਟਾਂ 'ਚ ਜ਼ਰੂਰ ਆਪਣੀ ਰਾਏ ਦੱਸਣਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।